ਆਦਾਬ। ਕਾਫੀ ਦਿਨਾਂ ਤੋਂ ਮੈਂ ਸੋਚਦਾ ਸੀ ਕਿ ਮੈਂ ਤੁਹਾਡੇ ਨਾਲ ਕੋਈ ਇੱਕ ਵਿਚਾਰ ਸਾਂਝਾ ਕਰਨਾ ਚਾਹੁੰਦਾ। ਉਹ ਵਿਚਾਰ ਕੀ ਹੈ ਕਿ ਅੱਜ ਜਿਹੜਾ ਸਮਾਂ, ਜਿਹੜਾ ਜੇਠ ਹਾੜ ਹੁੰਦਾ ਨਾ, ਇਹਦੇ ਵਿੱਚ ਸਾਡੇ ਪੀਰਾਂ ਫਕੀਰਾਂ ਦੇ ਉਰਸ ਮਨਾਏ ਜਾਂਦੇ ਨੇ, ਜਾਣੀ ਮੇਲੇ ਮਨਾਏ ਜਾਂਦੇ ਨੇ, ਜਿਹਦੇ ਵਿੱਚ ਸਾਡੀਆਂ ਧੀਆਂ ਭੈਣਾਂ ਵੀ ਆਉਂਦੀਆਂ ਨੇ, ਮਾਵਾਂ ਵੀ ਆਉਂਦੀਆਂ ਨੇ। ਸੋ ਮੈਂ ਪਹਿਲਾਂ ਵੀ ਬੇਨਤੀਆਂ ਕੀਤੀਆਂ ਕਾਫੀ ਵਾਰ, ਮੇਰੀਆਂ ਵੀਡੀਓਜ਼ ਦੇਖ ਲਓ ਮੇਰੇ ਫੇਸਬੁੱਕ ਦੇ ਉੱਤੇ ਔਰ ਅਖਬਾਰਾਂ ਵਿੱਚ ਵੀ ਦਿੱਤਾ ਕਾਫੀ ਵਾਰ ਮੈਂ, ਵੀ ਜਿਹੜੇ ਦਰਗਾਹਾਂ ਆ ਨਾ, ਖਾਸ ਕਰਕੇ ਦਰਗਾਹਾਂ, ਇਹਨਾਂ ਦੇ ਉੱਤੇ ਲੱਚਰਤਾ ਨਹੀਂ ਹੋਣੀ ਚਾਹੀਦੀ। ਜਿਵੇਂ ਅਸੀਂ ਜਿਨ੍ਹਾਂ ਨੂੰ ਅਸੀਂ ਵੱਡੇ ਕਲਾਕਾਰ ਕਹਿੰਦੇ ਆ, ਜੇ ਅਸੀਂ ਉਹਨਾਂ ਨੂੰ ਸੱਦਦੇ ਵੀ ਆ ਨਾ ਮੇਲਿਆਂ ਦੇ ਉੱਤੇ, ਤਾਂ ਉਹਨਾਂ ਨੂੰ ਕਹੋ ਭਾਈ ਸੂਫੀ ਕਲਾਮ ਗਾ ਲਓ। ਉਹਨਾਂ ਨੂੰ ਸੱਦਣਾ ਹੀ ਆ ਤੇ ਉਹਨਾਂ ਨੂੰ ਕਹੋ ਭਾਈ ਸੂਫੀ ਕਲਾਮ ਗਾ ਲਓ। ਉਹਨਾਂ ਨੂੰ ਸੂਫੀ ਕਲਾਮ ਵੀ ਆਉਂਦੇ ਆ, ਉਹ ਕਲਾਕਾਰ ਆ। ਕਲਾਕਾਰ ਕਿਹਨੂੰ ਕਹਿੰਦੇ ਆ? ਜਿਹੜਾ ਸੋਲਾਂ ਕਲਾਂ ਸੰਪੂਰਨ ਹੋਵੇ। ਇਹ ਸੋਲਾਂ ਕਲਾਂ ਸੰਪੂਰਨ ਨੇ। ਸੋ ਇਹਨਾਂ ਨੂੰ ਬੇਨਤੀਆਂ ਕਰੋ ਕਿ ਤੁਸੀਂ ਭਾਈ ਸਾਡੇ ਜੇ ਮੇਲੇ ਦੇ ਵਿੱਚ ਆਉਣਾ, ਜਦੋਂ ਸੱਦਣ ਜਾਂਦੇ ਉਹਨਾਂ ਨੂੰ ਕਹੋ ਭਾਈ ਤੁਸੀਂ ਸੂਫੀ ਹੀ ਗਾਉਣਾ ਆ, ਕਿਉਂਕਿ ਉਹਦੇ ਨਾਲ ਕੀ ਹੁੰਦਾ ਕਿ ਸਾਡੀ ਪਬਲਿਕ ਜਿਹੜੀ ਆ ਉਹ ਪੀਰਾਂ ਫਕੀਰਾਂ ਦੇ ਕੋਲੋਂ ਦੁਆਵਾਂ ਲੈਣ ਆਉਂਦੀ ਆ, ਉਹ ਆਪਣੀਆਂ ਮੰਨਤਾਂ ਮੰਗਣ ਆਉਂਦੀ ਆ। ਲੱਚਰਤਾ ਤਾਂ ਅਸੀਂ ਘਰ ਬੈਠੇ ਵੀ ਸੁਣ ਸਕਦੇ ਹਾਂ। ਸੋ ਮੇਰੀ ਬੇਨਤੀ ਹੈ। ਬਾਕੀ ਹੋਰ ਹੀ ਇੱਕ ਨਵਾਂ ਹੀ ਕੁਛ ਦੌਰ ਚੱਲ ਪਿਆ, ਜਿਹੜੇ ਸਾਡੇ ਇਮਾਮ ਨੇ, ਸਾਡੇ ਕਵਾਲ ਨੇ, ਉਹ ਵੀ ਪੁੱਠੇ ਪਾਸੇ ਨੂੰ ਚੱਲ ਪਏ ਆ ਕਈ। ਉਹ ਕਵਾਲੀ ਕਰਦੇ ਕਰਦੇ ਉਹ ਵਿੱਚ ਗਾਣੇ ਗਾਉਣ ਲੱਗ ਪਏ ਆ। ਸੋ ਮੇਰੀ ਉਹਨਾਂ ਕਵਾਲਾਂ ਨੂੰ ਪੁਰਜ਼ੋਰ ਅਪੀਲ ਆ, ਬੇਨਤੀ ਆ ਹੱਥ ਜੋੜ ਕੇ ਕਿ ਸਾਡੇ ਰਹਿਬਰਾਂ ਨੂੰ, ਸਾਡੇ ਵਲੀਆਂ ਨੂੰ, ਸਾਡੇ ਮਸਤਾਂ ਨੂੰ, ਸਾਡੇ ਪੀਰਾਂ ਨੂੰ ਲੱਚਰਤਾ ਦੇ ਨਾਲ ਨਾ ਜੋੜੋ। ਲੱਚਰਤਾ ਆਪਣੀ ਜਗ੍ਹਾ ਸਹੀ ਆ, ਜਿਹੜੀਆਂ ਦਰਗਾਹਾਂ ਨੇ ਪੀਰਾਂ ਦੀਆਂ ਉਹ ਆਪਣੀ ਜਗ੍ਹਾ ਕਾਇਮ ਨੇ ਔਰ ਸਹੀ ਆ। ਕਹਿੰਦੇ ਸੈ ਕੋਹਾਂ ਤੇ ਬਸਦਾ ਮੁਰਸ਼ਿਦ ਵਿੱਚ ਹਜ਼ੂਰ ਦਸੀਵੇ ਹੂ, ਨਾਮ ਫਕੀਰ ਤਿਨਾਂ ਦਾ ਬਾਹੂ, ਕਬਰ ਜਿਨ੍ਹਾਂ ਦੀ ਜੀਵੇ ਹੂ। ਸੋ ਮੈਂ ਖਾਸ ਕਰਕੇ ਜਿਹੜੇ ਕਵਾਲ ਅੱਜ ਦੇ ਕਵਾਲੀ ਕਰਦੇ ਕਰਦੇ ਲੱਚਰਤਾ ਗਾਉਂਦੇ ਆ ਨਾ ਵਿੱਚ, ਮੇਰੀ ਖਾਸ ਕਰਕੇ ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਅਗਰ ਕਵਾਲ ਹੋ ਤੇ ਕਵਾਲ ਹੀ ਬਣ ਕੇ ਰਹੋ।
ਵਿੱਚ ਕੋਈ ਕਿਸੇ ਦਾ ਗੀਤ ਗਾਉਣ ਦੀ ਜ਼ਰੂਰਤ ਨਹੀਂ ਹੈ। ਅੱਜ ਮੈਂ ਤੁਹਾਨੂੰ ਬੇਨਤੀ ਕਰਦਾ, ਬਾਕੀ ਸਾਡਾ ਮਸ਼ਵਰਾ ਚੱਲ ਰਿਹਾ, ਅਸੀਂ ਕੁਝ ਸੇਵਾਦਾਰ ਖਾਦਮ ਜਿਹੜੇ ਲੱਚਰਤਾ ਦੇ ਖਿਲਾਫ ਹਾਂ ਦਰਗਾਹਾਂ ਉੱਤੇ ਖਾਸ ਕਰਕੇ, ਉਹ ਮੀਟਿੰਗ ਕਰਕੇ ਕੁਝ ਇਹੋ ਜਿਹਾ ਤੁਹਾਡੇ ਉੱਤੇ ਐਕਸ਼ਨ ਲਿਆ ਜਾਵੇਗਾ। ਉਸ ਐਕਸ਼ਨ ਤੋਂ ਪਹਿਲਾਂ ਤੁਸੀਂ ਆਪਣੀ ਜੋ ਇਹ ਕਰਦੇ ਆ ਕਵਾਲ, ਖਾਸ ਕਰਕੇ ਕੁਝ ਕਵਾਲ ਐਸੇ ਹੈਗੇ ਆ, ਉਹ ਇਸ ਚੀਜ਼ ਨੂੰ ਪਲੀਜ਼ ਜਦੋਂ ਵੀ ਮੇਰੀ ਵੀਡੀਓ ਸੁਣੋ, ਔਰ ਇਹ ਮੇਰੀ ਵੀਡੀਓ, ਉਹ ਕਹਿੰਦੇ ਨਹੀਂ ਹੁੰਦੇ ਵੀਡੀਓ ਪਾਉਣ ਵਾਲੇ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਇਹਨੂੰ ਕਰਕੇ ਉਸ ਕਲਾਕਾਰ ਤੱਕ ਪਹੁੰਚਾ ਦਿਓ ਕਿ ਕੋਈ ਹੈ ਤੁਹਾਨੂੰ ਬੰਦ ਕਰਾਉਣ ਵਾਲੇ ਵੀ ਕੁਝ ਲੋਕ ਨੇ ਜਿਹੜੇ ਤੁਸੀਂ ਇਹਨਾਂ ਪੀਰਾਂ ਫਕੀਰਾਂ ਦੀਆਂ ਦਰਗਾਹਾਂ ਦੇ ਉੱਤੇ ਲੱਚਰਤਾ ਫੈਲਾਉਂਦੇ ਆ, ਉਹਨਾਂ ਨੂੰ ਬੰਦ ਕਰਾਉਣ ਵਾਲੇ ਵੀ ਅੱਲਾ ਦੇ ਵਲੀਆਂ ਨੇ ਪੈਦਾ ਕੀਤੇ ਹੋਏ ਨੇ। ਸੋ ਮੇਰੀ ਬੇਨਤੀ ਹੈ ਕਿ ਇਹਨਾਂ ਚੀਜ਼ਾਂ ਨੂੰ ਬੰਦ ਕੀਤਾ ਜਾਵੇ, ਖਾਸ ਕਰਕੇ ਦਰਗਾਹਾਂ ਵਾਲਿਆਂ ਨੂੰ ਜੋ ਸੁਣਦੇ ਵੀ ਬੈਠ ਕੇ ਮੂਹਰੇ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਸੁਣਨਾ ਬੰਦ ਕਰ ਦਿਓ ਔਰ ਇਹ ਆਟੋਮੈਟਿਕਲੀ ਗਾਉਣਾ ਬੰਦ ਕਰ ਦੇਣਗੇ। ਧੰਨਵਾਦ।